ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਕਹਿੰਦੇ ਨੇ ਕਿ ਇੱਕ ਡਿਬੇਟ ਹੋਈ ਜਿਸ ਵਿੱਚ ਇੱਕ ਬੜੀ ਦਿਲਚਸਪ ਗੱਲ ਸੁਣਨ ਨੂੰ ਮਿਲੀ। ਇੱਕ ਲੜਕੀ ਨੇ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਜੇਕਰ ਇੱਕ ਧੀ ਨੂੰ ਮਾਂ ਪਿਓ ਨੂੰ ਸਾਂਭ ਸੰਭਾਲ ਕਰਨ ਦਾ ਅਧਿਕਾਰ ਮਿਲੇ ਤਾਂ ਮੈਨੂੰ ਲੱਗਦਾ ਹੈ ਕਿ ਪੂਰੇ ਭਾਰਤ ਦੇਸ਼ ਵਿੱਚ ਕੋਈ ਵੀ ਬਿਰਧ ਆਸ਼ਰਮ ਨਹੀਂ ਹੋਵੇਗਾ। ਤਾਂ ਉੱਥੇ ਇੱਕ ਲੜਕੇ ਨੇ ਬਹੁਤ ਸੋਹਣਾ ਜਵਾਬ ਦਿੱਤਾ। ਉਸਨੇ ਕਿਹਾ ਕਿ ਜੇਕਰ ਹਰ ਇੱਕ ਧੀ ਜੋ ਕਿ ਅਗਲੇ ਘਰ ਵਿੱਚ ਨੂੰਹ ਬਣ ਜਾਂਦੀ ਏ ਆਪਣੇ ਸੱਸ ਸਹੁਰੇ ਨੂੰ ਆਪਣਾ ਮਾਂ ਪਿਓ ਸਮਝੇ ਤਾਂ ਮੈਨੂੰ ਲੱਗਦਾ ਹੈ ਭਾਰਤ ਦੇਸ਼ ਤਾਂ ਕੀ ਪੂਰੇ ਵਿਸ਼ਵ ਵਿੱਚ ਵੀ ਕੋਈ ਬਿਰਧ ਆਸ਼ਰਮ ਨਹੀਂ ਮਿਲੇਗਾ। ਸੋ ਅਜਿਹੀ ਕਹਾਣੀ ਦੇ ਨਾਲ ਸ਼ੁਰੂ ਕਰਦੇ ਹਾਂ ਜੀ। ਜਦੋਂ ਰਾਤ ਨੂੰ ਸਿਮਰ ਦੇ ਬਾਪੂ ਨੂੰ ਸਾਹ ਲੈਣ ਵਿੱਚ ਦਿੱਕਤ ਹੋਣ ਲੱਗੀ ਤਾਂ ਸਿਮਰ ਨੇ ਕਮਰੇ ਦਾ ਦਰਵਾਜ਼ਾ ਖੜਕਾਇਆ ਤਾਂ ਸਿਮਰ ਮੈਨੂੰ ਕਹਿਣ ਲੱਗਾ, ਮਾਂ ਮੈਨੂੰ ਹੁਣ ਨੀਂਦ ਆ ਰਹੀ ਹੈ, ਆਪਾਂ ਸਵੇਰੇ ਚੱਲਦੇ ਹਾਂ ਡਾਕਟਰ ਕੋਲ, ਤੇ ਦਰਵਾਜ਼ਾ ਬੰਦ ਕਰ ਲਿਆ। ਪਰ ਸਵੇਰ ਤੱਕ ਤਾਂ ਸਿਮਰ ਦੇ ਬਾਪੂ ਦੀ ਮੌਤ ਹੋ ਚੁੱਕੀ ਸੀ ਤੇ ਮੈਂ ਉਸ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਤੇ ਫਿਰ ਮੈਂ ਅੱਗੇ ਦੀ ਕਹਾਣੀ। ਕਹਿੰਦੇ ਬੇਬੇ ਭੁੱਖ ਤੋਂ ਪਰੇਸ਼ਾਨ ਸੀ। ਕੋਮਲ ਨੇ ਸਵੇਰ ਤੋਂ ਉਸਨੂੰ ਕੁਝ ਵੀ ਖਾਣ ਨੂੰ ਨਾ ਦਿੱਤਾ। ਕੋਮਲ ਬੇਬੇ ਦੀ ਨੂੰਹ ਸੀ। ਉਸ ਨੇ ਨਾਸ਼ਤੇ ਵਿੱਚ ਮੂਲੀਆਂ ਦੇ ਪਰੌਂਠੇ ਬਣਾਏ ਸੀ। ਆਪ ਤਾਂ ਉਹਨਾਂ ਨੇ ਰੱਜ ਕੇ ਸਵੇਰੇ ਪਰੌਂਠੇ ਖਾ ਲਏ। ਹੁਣ ਪਰੌਂਠੇ ਵੀ ਖਤਮ ਹੋ ਗਏ ਸਨ। ਹੁਣ ਕੋਮਲ ਦਾ ਕੁਝ ਖਾਣ ਨੂੰ ਜੀਅ ਨਹੀਂ ਕਰ ਰਿਹਾ ਸੀ, ਇਸ ਲਈ ਉਹ ਕੁਝ ਬਣਾਉਣਾ ਨਹੀਂ ਚਾਹੁੰਦੀ ਸੀ। ਪਰ ਬੇਬੇ ਦੁਪਹਿਰ ਦੇ ਖਾਣੇ ਦੀ ਉਡੀਕ ਕਰ ਰਹੀ ਸੀ। ਅੰਤ ਦੀ ਭੁੱਖ ਤੋਂ ਤੰਗ ਆ ਕੇ ਬੇਬੇ ਕੋਮਲ ਨੂੰ ਕਹਿਣ ਲੱਗੀ, ਕੋਮਲ ਮੈਨੂੰ ਬਹੁਤ ਭੁੱਖ ਲੱਗੀ ਆ, ਮੈਨੂੰ ਕੁਝ ਖਾਣ ਨੂੰ ਦੇ ਦੇ। ਬੇਬੇ ਦੀ ਗੱਲ ਸੁਣ ਕੇ ਕੋਮਲ ਨੇ ਫਿੱਡੇ ਜਿਹੇ ਮੂੰਹ ਨਾਲ ਕਿਹਾ, ਤੁਹਾਨੂੰ ਦਿਨ ਭਰ ਭੁੱਖ ਹੀ ਲੱਗੀ ਰਹਿੰਦੀ ਹੈ, ਤੁਹਾਨੂੰ ਵਿਹਲੀ ਨੂੰ ਕੋਈ ਹੋਰ ਕੰਮ ਨਹੀਂ? ਉੱਥੇ ਮੇਜ਼ 'ਤੇ ਛੋਲੇ ਰੱਖੇ ਹੋਏ ਨੇ, ਉਹੀ ਖਾ ਲਓ, ਪਾਣੀ ਪੀ ਲਓ ਤੇ ਸੌਂ ਜਾਓ। ਮੈਂ ਅੱਜ ਆਪਣੇ ਦੋਸਤਾਂ ਨਾਲ ਫਿਲਮ ਵੇਖਣ ਜਾ ਰਹੀ ਹਾਂ। ਇਹ ਸੁਣ ਕੇ ਬੇਬੇ ਦਾ ਮਨ ਉਦਾਸ ਹੋ ਗਿਆ। ਫਿਰ ਬੇਬੇ ਨੇ ਹੌਲੀ ਜਿਹੀ ਕਿਹਾ, ਮੈਂ ਆਪਣੇ ਆਪ ਹੀ ਬਣਾ ਲੈਂਦੀ ਹਾਂ ਫਿਰ ਕੁਝ ਖਾਣ ਨੂੰ। ਕੋਮਲ ਨੇ ਗੁੱਸੇ ਵਿੱਚ ਕਿਹਾ, ਕੋਈ ਲੋੜ ਨਹੀਂ ਕੁਝ ਬਣਾਉਣ ਦੀ। ਕੋਮਲ ਰਸੋਈ ਵਿੱਚ ਚਲੀ ਗਈ ਤੇ ਉਸਨੇ ਰਾਤ ਵਾਲੀ ਬੇਹੀ ਰੋਟੀ ਚੁੱਕ ਕੇ ਅਚਾਰ ਨਾਲ ਬੇਬੇ ਨੂੰ ਦੇ ਦਿੱਤੀ ਕਿ ਆਹ ਖਾ ਲਓ। ਇਹ ਕਹਿ ਕੇ ਕੋਮਲ ਫਿਲਮ ਵੇਖਣ ਲਈ ਘਰੋਂ ਨਿਕਲ ਗਈ। ਬੇਹੀ ਰੋਟੀ ਹੋਣ ਕਰਕੇ ਬੇਬੇ ਤੋਂ ਚੱਬੀ ਨਾ ਗਈ। ਬੇਬੇ ਨੇ ਗੁੱਸੇ ਵਿੱਚ ਰੋਟੀ ਡਸਟਬਿਨ ਵਿੱਚ ਸੁੱਟ ਦਿੱਤੀ ਤੇ ਇਸ ਤੋਂ ਬਾਅਦ ਬੇਬੇ ਨੇ ਚੌਲ ਬਣਾ ਕੇ ਰੱਜ ਕੇ ਖਾਧੇ ਤੇ ਸਾਰੇ ਭਾਂਡਿਆਂ ਨੂੰ ਧੋ ਕੇ ਰਸੋਈ ਸਾਫ਼ ਕਰ ਦਿੱਤੀ। ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ।
ਭਾਵੇਂ ਕੋਮਲ ਨੇ ਖਾਣਾ ਬਣਾਉਣ ਤੋਂ ਮਨ੍ਹਾ ਕਰ ਦਿੱਤਾ ਸੀ, ਪਰ ਇਹ ਘਰ ਉਸਦਾ ਵੀ ਸੀ। ਉਹ ਆਪਣਾ ਘਰ ਖੁਦ ਬਣਾ ਸਕਦੀ ਸੀ। ਉਹ ਆਪਣਾ ਖਾਣਾ ਖੁਦ ਬਣਾ ਸਕਦੀ ਸੀ। ਅਗਲੇ ਦਿਨ ਸਵੇਰੇ ਬੇਬੇ ਆਪਣੇ ਕਮਰੇ ਵਿੱਚ ਬੈਠੀ ਸੀ ਤਾਂ ਉਸਦਾ ਬੇਟਾ ਸਿਮਰ ਉੱਥੇ ਆਇਆ ਤੇ ਕਹਿਣ ਲੱਗਾ, ਮਾਤਾ ਜੀ, ਅੱਜ ਕੱਲ੍ਹ ਮਹਿੰਗਾਈ ਬਹੁਤ ਵੱਧ ਗਈ ਏ। ਘਰ ਦਾ ਖਰਚਾ ਚਲਾਉਣਾ ਮੇਰੇ ਲਈ ਬਹੁਤ ਔਖਾ ਹੋ ਰਿਹਾ ਏ। ਇਸ ਦੇ ਨਾਲ ਹੀ ਪਾਪਾ ਜੀ ਦੀ ਬਰਸੀ 'ਤੇ ਵੀ ਕਾਫੀ ਖਰਚਾ ਹੋਇਆ ਸੀ। ਮਾਤਾ ਜੀ, ਮੈਂ ਸੋਚ ਰਿਹਾ ਹਾਂ ਕਿ ਇੱਕ ਕਮਰਾ ਕਿਰਾਏ 'ਤੇ ਦੇ ਦਿੱਤਾ ਜਾਵੇ, ਜਿਸ ਨਾਲ ਖਰਚੇ ਵਿੱਚ ਕੁਝ ਮਦਦ ਹੋ ਜਾਵੇਗੀ। ਬੇਬੇ ਨੇ ਕਿਹਾ, ਪੁੱਤ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਕਰੋ। ਇਸ ਤੋਂ ਬਾਅਦ ਸਿਮਰ ਨੇ ਆਪਣਾ ਗਲਾ ਸਾਫ਼ ਕੀਤਾ ਤੇ ਕਿਹਾ, ਮਾਂ, ਆਪਣਾ ਕਮਰਾ ਖਾਲੀ ਕਰੋ, ਹੇਠਾਂ ਛੋਟੇ ਕਮਰੇ ਵਿੱਚ ਸ਼ਿਫਟ ਹੋ ਜਾਓ। ਬੇਬੇ ਸੁਣ ਕੇ ਹੈਰਾਨ ਹੋ ਗਈ ਤੇ ਕਹਿਣ ਲੱਗੀ, ਸਿਮਰ, ਉੱਥੇ ਤਾਂ ਟਾਇਲਟ ਵੀ ਨਹੀਂ। ਸਿਮਰਨ ਨੇ ਕਿਹਾ, ਮਾਂ, ਤੁਸੀਂ ਬਾਹਰ ਵਾਲੀ ਟਾਇਲਟ ਵਰਤ ਲਿਆ ਕਰੋ। ਜਿਸ ਨੂੰ ਅਸੀਂ ਕਿਰਾਏ 'ਤੇ ਕਮਰਾ ਦੇਣ ਜਾ ਰਹੇ ਹਾਂ, ਉਸ ਨੂੰ ਸਾਰੀਆਂ ਸੁੱਖ ਸਹੂਲਤਾਂ ਦੀ ਲੋੜ ਵੀ ਹੈ ਕਿ ਨਹੀਂ? ਵੈਸੇ ਵੀ ਇਹ ਕਮਰਾ ਬਹੁਤ ਵੱਡਾ ਹੈ। ਪਿਤਾ ਜੀ ਦੇ ਜਾਣ ਤੋਂ ਬਾਅਦ ਤੁਹਾਨੂੰ ਇੰਨੇ ਵੱਡੇ ਕਮਰੇ ਦੀ ਲੋੜ ਵੀ ਕੀ ਹੈ? ਬੇਬੇ ਕੁਝ ਪਲ ਸ਼ਾਂਤ ਰਹੀ। ਸੋਚਣ ਤੋਂ ਬਾਅਦ ਕਹਿੰਦੀ, ਅਸੀਂ ਛੱਤ ਵਾਲਾ ਕਮਰਾ ਵੀ ਕਿਰਾਏ 'ਤੇ ਦੇ ਸਕਦੇ ਹਾਂ। ਉਸ ਕਮਰੇ ਵਿੱਚ ਸਾਰੀਆਂ ਸਹੂਲਤਾਂ ਹਨ। ਇਸ 'ਤੇ ਸਿਮਰ ਨੇ ਕਿਹਾ, ਨਹੀਂ ਮਾਂ, ਅਸੀਂ ਉਹ ਕਮਰਾ ਕਿਰਾਏ 'ਤੇ ਨਹੀਂ ਦੇ ਸਕਦੇ। ਇਹ ਸਾਡੇ ਮਹਿਮਾਨਾਂ ਲਈ ਰੱਖਿਆ ਹੈ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਕੋਮਲ ਦੇ ਮਾਤਾ-ਪਿਤਾ ਆਉਂਦੇ ਰਹਿੰਦੇ ਨੇ, ਇਸ ਲਈ ਮਹਿਮਾਨਾਂ ਲਈ ਵਾਧੂ ਕਮਰਾ ਰੱਖਣਾ ਪਏਗਾ। ਬੇਬੇ ਸਭ ਕੁਝ ਸਮਝ ਗਈ ਕਿ ਉਸਦੇ ਪੁੱਤਰ ਨੇ ਮੇਰੇ ਵਾਲਾ ਕਮਰਾ ਹੀ ਕਿਰਾਏ 'ਤੇ ਦੇਣ ਦਾ ਫੈਸਲਾ ਕਰ ਲਿਆ ਹੈ, ਕਿਉਂਕਿ ਉਹ ਬੁਢਾਪੇ ਵਿੱਚ ਆਪਣੇ ਪੁੱਤਰ ਤੇ ਨੂੰਹ 'ਤੇ ਨਿਰਭਰ ਸੀ। ਇਸੇ ਲਈ ਸਿਮਰ ਦੀ ਗੱਲ 'ਤੇ ਬੇਬੇ ਨੇ ਜ਼ਿਆਦਾ ਵਿਰੋਧ ਨਾ ਕੀਤਾ। ਉਹ ਆਪਣੀਆਂ ਕੁਝ ਚੀਜ਼ਾਂ ਲੈ ਕੇ ਛੋਟੇ ਜਿਹੇ ਕਮਰੇ ਵਿੱਚ ਸ਼ਿਫਟ ਹੋ ਗਈ। ਦੂਜੇ ਪਾਸੇ ਪੁਰਾਣੇ ਛੋਟੇ ਕਮਰੇ ਵਿੱਚ ਉਸ ਦਾ ਦਮ ਘੁੱਟ ਰਿਹਾ ਸੀ। ਇਸ ਕਮਰੇ ਵਿੱਚ ਉਹ ਹਰ ਦਿਨ ਘਟਦੀ ਜਾ ਰਹੀ ਸੀ। ਨਵਾਂ ਕਿਰਾਏਦਾਰ ਆ ਗਿਆ ਸੀ। ਘਰ 'ਚ ਆਏ ਕਿਰਾਏਦਾਰ ਦਾ ਨਾਂ ਬਲਵੀਰ ਸਿੰਘ ਸੀ। ਉਹ ਇੱਕ NGO ਵਿੱਚ ਕੰਮ ਕਰਦਾ ਸੀ। ਉਹ ਰੋਜ਼ ਬੇਬੇ ਨਾਲ ਹੁੰਦਾ ਦੁਰਵਿਵਹਾਰ ਵੇਖਦਾ। ਇਹ ਸਭ ਕੁਝ ਦੇਖ ਕੇ ਉਸ ਨੂੰ ਬਹੁਤ ਬੁਰਾ ਲੱਗਦਾ। ਹੌਲੀ-ਹੌਲੀ ਬੇਬੇ ਨੇ ਬਲਵੀਰ ਨੂੰ ਆਪਣਾ ਪੁੱਤਰ ਸਮਝ ਲਿਆ। ਬਲਵੀਰ ਵੀ ਆ ਕੇ ਬੇਬੇ ਦਾ ਹਾਲ-ਚਾਲ ਪੁੱਛਦਾ। ਸਿਮਰ ਤੇ ਕੋਮਲ ਦਾ ਬੇਬੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਕੋਮਲ ਨੇ ਬਚਿਆ ਖੁਚਿਆ ਖਾਣਾ ਬੇਬੇ ਦੀ ਥਾਲੀ ਵਿੱਚ ਪਾਇਆ ਤੇ ਸਿਮਰਨ ਨੇ ਉਸ ਵੱਲ ਵੇਖਿਆ ਤੱਕ ਨਹੀਂ। ਬੇਬੇ ਪਹਿਲਾਂ ਹੀ ਸਮਝ ਚੁੱਕੀ ਸੀ ਕਿ ਉਸ ਦਾ ਪੁੱਤਰ ਹੁਣ ਪਹਿਲਾਂ ਵਰਗਾ ਨਹੀਂ ਰਿਹਾ, ਉਹ ਬਦਲ ਚੁੱਕਿਆ ਹੈ। ਫਿਰ ਵੀ ਉਹ ਘਰ ਵਿੱਚ ਜਾਨਵਰਾਂ ਵਾਂਗ ਅੱਖਾਂ ਬੰਦ ਕਰਕੇ ਰਹਿੰਦੀ ਰਹੀ। ਉਸ ਦਾ ਕੋਈ ਹੋਰ ਕੋਈ ਸਹਾਰਾ ਵੀ ਨਹੀਂ ਸੀ। ਦੋ ਟੁਕੜਿਆਂ ਦੀ ਰੋਟੀ ਲਈ ਉਸ ਨੂੰ ਇਹ ਸਭ ਕੁਝ ਸਹਿਣਾ ਪੈਂਦਾ ਸੀ। ਕਈ ਵਾਰ ਬੇਬੇ ਬਹੁਤ ਰੋਂਦੀ। ਬਲਵੀਰ ਨੂੰ ਆਪਣੇ ਪਤੀ ਬਾਰੇ ਦੱਸਣ ਲੱਗੀ। ਉਸ ਦੇ ਪਤੀ ਦੀ ਮੌਤ ਪੁੱਤਰ ਦੀ ਅਣਗਹਿਲੀ ਕਾਰਨ ਹੋਈ ਸੀ, ਪਰ ਉਹ ਜ਼ਿਆਦਾ ਬੋਲਣ ਦੇ ਸਮਰੱਥ ਨਹੀਂ ਸੀ। ਜਦੋਂ ਪਤੀ ਕੰਮ 'ਤੇ ਜਾਂਦਾ ਸੀ ਤਾਂ ਸਾਨੂੰ ਦੋਹਾਂ ਨੂੰ ਘਰ ਵਿੱਚ ਬਹੁਤ ਇੱਜ਼ਤ ਮਿਲਦੀ ਸੀ। ਘਰ ਦਾ ਸਾਰਾ ਖਰਚਾ ਵੀ ਅਸੀਂ ਚੁੱਕਦੇ ਸੀ। ਜਦੋਂ ਤੱਕ ਮੇਰਾ ਪਤੀ ਘਰ ਚਲਾ ਰਿਹਾ ਸੀ, ਸਿਮਰ ਆਪਣੇ ਪੈਸੇ ਬਚਾ ਲੈਂਦਾ ਸੀ, ਪਰ ਹੁਣ ਸ਼ਰਮ ਕਰਕੇ ਉਸ ਨੂੰ ਸਾਰਾ ਖਰਚਾ ਚੁੱਕਣਾ ਕਰਨਾ ਪੈਂਦਾ ਹੈ। ਹੌਲੀ-ਹੌਲੀ ਮਾਪਿਆਂ ਦਾ ਖਰਚਾ ਉਸ ਲਈ ਬੋਝ ਬਣਦਾ ਗਿਆ, ਪਰ ਲੋਕਾਂ ਦੀ ਸ਼ਰਮ ਕਾਰਨ ਉਹ ਸਾਨੂੰ ਛੱਡ ਵੀ ਨਹੀਂ ਸਕਦਾ ਸੀ। ਇਸ ਦੌਰਾਨ ਪਤੀ ਦੀ ਤਬੀਅਤ ਵਿਗੜ ਗਈ, ਉਸ ਦੀ ਮੌਤ ਹੋ ਗਈ। ਡਾਕਟਰ ਕੋਲ ਜਾਣ ਤੇ ਪਤਾ ਲੱਗਾ ਕਿ ਉਸ ਨੂੰ ਨਮੂਨੀਆ ਸੀ। ਡਾਕਟਰ ਥੋੜ੍ਹੀ ਮਹਿੰਗੀ ਦਵਾਈ ਲਿਖ ਦਿੰਦਾ, ਪਰ ਸਿਮਰ ਪੈਸੇ ਬਚਾਉਣ ਦਾ ਮਾਰਾ ਅੱਧੀ ਦਵਾਈ ਲੈ ਕੇ ਆਉਂਦਾ। ਪਹਿਲਾਂ ਤਾਂ ਪਤੀ ਦੀ ਸਿਹਤ ਵਿੱਚ ਸੁਧਾਰ ਹੋਇਆ, ਪਰ ਫਿਰ ਸਿਮਰ ਨੇ ਦਵਾਈ ਬੰਦ ਕਰ ਦਿੱਤੀ। ਮੇਰੇ ਪਤੀ ਨੇ ਵੀ ਇਹਨਾਂ ਗੱਲਾਂ ਵੱਲ ਬਹੁਤਾ ਧਿਆਨ ਨਾ ਦਿੱਤਾ, ਪਰ ਇੱਕ ਰਾਤ ਉਹਨਾਂ ਨੂੰ ਸਾਹ ਲੈਣ ਵਿੱਚ ਬਹੁਤ ਤਕਲੀਫ ਹੋ ਰਹੀ ਸੀ। ਮੈਂ ਬਹੁਤ ਡਰ ਗਈ। ਭੱਜ ਕੇ ਸਿਮਰ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ ਤੇ ਕਿਹਾ, ਤੇਰੇ ਪਿਤਾ ਦੀ ਤਬੀਅਤ ਬਹੁਤ ਵਿਗੜ ਗਈ, ਚੱਲ ਉਸ ਨੂੰ ਡਾਕਟਰ ਕੋਲ ਲੈ ਚੱਲੀਏ। ਇਸ 'ਤੇ ਸਿਮਰਨ ਨੇ ਕਿਹਾ ਕਿ ਮਾਂ, ਹੁਣ ਮੈਨੂੰ ਸੌਣ ਦੇ, ਮੈਨੂੰ ਬਹੁਤ ਨੀਂਦ ਆ ਰਹੀ ਏ, ਸਵੇਰੇ ਪਿਤਾ ਜੀ ਨੂੰ ਡਾਕਟਰ ਕੋਲ ਲੈ ਕੇ ਚੱਲਾਂਗੇ। ਇਹ ਕਹਿ ਕੇ ਉਸਨੇ ਦਰਵਾਜ਼ਾ ਬੰਦ ਕਰ ਦਿੱਤਾ। ਬੇਬੇ ਸਾਰੀ ਰਾਤ ਆਪਣੇ ਪਤੀ ਦੇ ਸਿਰਹਾਣੇ ਚਿੰਤਾ ਵਿੱਚ ਡੁੱਬੀ ਬੈਠੀ ਰਹੀ। ਕਦੇ ਉਹ ਉਸ ਦੀ ਛਾਤੀ 'ਤੇ ਬਾਮ ਲਗਾ ਕੇ ਮਾਲਿਸ਼ ਕਰਦੀ, ਕਦੇ ਭਾਫ ਦਿੰਦੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਵੇਰ ਤੱਕ ਉਸ ਦੀ ਮੌਤ ਹੋ ਗਈ। ਸਿਮਰ ਰੋਣ ਦਾ ਨਾਟਕ ਕਰਨ ਲੱਗਾ। ਕੋਮਲ ਤਾਂ ਇੰਜ ਰੋ ਰਹੀ ਸੀ ਜਿਵੇਂ ਉਸ ਦਾ ਸਹੁਰਾ ਨਹੀਂ, ਉਸ ਦਾ ਸਕਾ ਪਿਓ ਮਰ ਗਿਆ ਹੋਵੇ ਤੇ ਨਾਟਕ ਕਰਕੇ ਦਿਖਾ ਰਹੀ ਸੀ ਉਹ ਬਹੁਤ ਦੁਖੀ ਹੈ। ਬਸ ਮੈਨੂੰ ਹੀ ਸਭ ਤੋਂ ਵੱਧ ਸਦਮਾ ਲੱਗਾ, ਪਰ ਮੈਂ ਕੁਝ ਕਹਿ ਨਾ ਸਕੀ। ਮੇਰੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਮੈਂ ਇਹ ਕਹਿ ਨਹੀਂ ਸਕਦੀ ਸੀ ਕਿ ਤੁਸੀਂ ਦੋਵੇਂ ਮੇਰੇ ਪਤੀ ਦੀ ਮੌਤ ਦੇ ਜ਼ਿੰਮੇਵਾਰ ਹੋ। ਮੈਂ ਸਬਰ ਦਾ ਘੁੱਟ ਭਰ ਲਿਆ। ਅੰਤਿਮ ਸੰਸਕਾਰ ਦੀ ਰਸਮ ਹੋ ਚੁੱਕੀ ਸੀ। ਮੇਰੇ ਮਨ ਵਿੱਚ ਹਮੇਸ਼ਾ ਇੱਕ ਗੱਲ ਚੱਲਦੀ ਰਹਿੰਦੀ ਕਿ ਜੇਕਰ ਸਿਮਰ ਲਾਪਰਵਾਹੀ ਨਾ ਕਰਦਾ ਤੇ ਅੱਜ ਮੇਰਾ ਪਤੀ ਜਿੰਦਾ ਹੁੰਦਾ। ਉਸ ਦੀ ਮੌਤ ਤੋਂ ਬਾਅਦ ਕੋਮਲ ਤੇ ਸਿਮਰ ਦਾ ਵਿਵਹਾਰ ਕਾਫੀ ਬਦਲ ਗਿਆ। ਮੈਨੂੰ ਵੀ ਉਹਨਾਂ ਦੇ ਵਿਵਹਾਰ ਦੀ ਆਦਤ ਪੈ ਗਈ।
ਇਸ ਲਈ ਮੈਨੂੰ ਵੀ ਉਹਨਾਂ ਤੋਂ ਕੋਈ ਉਮੀਦ ਨਾ ਰਹੀ, ਪਰ ਮੇਰਾ ਮਨ ਮੈਨੂੰ ਅੰਦਰੋਂ ਅੰਦਰ ਖਾ ਰਿਹਾ ਸੀ। ਮੈਂ ਅਜਿਹੇ ਬੱਚੇ ਨੂੰ ਵੀ ਸਬਕ ਨਹੀਂ ਸਿਖਾ ਸਕਦੀ। ਫਿਰ ਬਲਵੀਰ ਨੇ ਬੇਬੇ ਨੂੰ ਕਿਹਾ ਕਿ ਤੂੰ ਆਪਣੇ ਪੁੱਤਰ ਤੇ ਨੂੰਹ ਨੂੰ ਸਬਕ ਸਿਖਾਉਣਾ ਚਾਹੁੰਦੀ ਏ ਤਾਂ ਜਿਵੇਂ ਮੈਂ ਕਹਿਣਾ ਉਵੇਂ ਕਰ। ਇਸ ਸ਼ਬਦ ਸੁਣ ਕੇ ਬੇਬੇ ਦੀਆਂ ਅੱਖਾਂ ਵਿੱਚ ਇੱਕ ਨਵੀਂ ਆਸ ਜਾਗ ਪਈ। ਸਿਮਰ ਕੋਲ ਗਈ ਤੇ ਕਿਹਾ, ਮੈਂ ਤੁਹਾਡੇ ਦੋਹਾਂ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਮੈਨੂੰ ਲੱਗਦਾ ਹੈ ਤੁਹਾਨੂੰ ਦੋਵਾਂ ਨੂੰ ਮੇਰੇ ਨਾਲ ਰਹਿਣ ਵਿੱਚ ਸਮੱਸਿਆ ਆ ਰਹੀ ਹੈ। ਇਸ ਲਈ ਮੈਂ ਸੋਚਿਆ ਹੈ ਕਿ ਮੈਂ ਬਿਰਧ ਆਸ਼ਰਮ ਵਿੱਚ ਰਹਾਂ। ਬੇਬੇ ਦੀ ਗੱਲ ਸੁਣ ਕੇ ਕੋਮਲ ਬਹੁਤ ਖੁਸ਼ ਹੋਈ। ਸਿਮਰ ਨੇ ਥੋੜ੍ਹਾ ਉਦਾਸ ਹੋਣ ਦਾ ਦਿਖਾਵਾ ਕੀਤਾ। ਫਿਰ ਥੋੜ੍ਹੀ ਦੇਰ ਬਾਅਦ ਬੇਬੇ ਨੇ ਦੋਹਾਂ ਦੇ ਚਿਹਰੇ ਦੇ ਹਾਵ ਭਾਵ ਦੇਖ ਕੇ ਕਿਹਾ, ਸਿਮਰ, ਤੈਨੂੰ ਉਦਾਸ ਹੋਣ ਦੀ ਲੋੜ ਨਹੀਂ। ਕੋਮਲ, ਤੈਨੂੰ ਇੰਨਾ ਖੁਸ਼ ਹੋਣ ਦੀ ਲੋੜ ਨਹੀਂ। ਪਹਿਲਾਂ ਮੇਰੀਆਂ ਸਾਰੀਆਂ ਗੱਲਾਂ ਧਿਆਨ ਨਾਲ ਸੁਣੋ। ਇਹ ਸਭ ਕੁਝ ਬੇਬੇ ਨੇ ਮੁਸਕਰਾ ਕੇ ਕਿਹਾ ਕਿ ਮੈਂ ਬਿਰਧ ਆਸ਼ਰਮ ਵਿੱਚ ਜਾਵਾਂਗੀ, ਪਰ ਇਸ ਘਰ ਤੋਂ ਕਿਤੇ ਨਹੀਂ ਜਾਵਾਂਗੀ। ਮੈਂ ਇਸ ਘਰ ਨੂੰ ਹੀ ਬਿਰਧ ਆਸ਼ਰਮ ਬਣਾਵਾਂਗੀ। ਹੁਣ ਤੇਰੇ ਵਰਗੇ ਸਵਾਰਥੀ ਨੂੰਹ ਪੁੱਤਰ ਇੱਥੇ ਨਹੀਂ ਰਹਿਣਗੇ ਮੇਰੇ ਵਰਗੇ ਬੁੱਢੇ ਤੇ ਬੇਸਹਾਰਾ ਲੋਕਾਂ ਦੇ ਨਾਲ। ਇਹ ਇੱਥੇ ਹੁਣ ਬੁੱਢੇ ਤੇ ਬੇਸਹਾਰਾ ਲੋਕ ਰਹਿਣਗੇ। ਇਹ ਮੇਰਾ ਅੰਤਿਮ ਫੈਸਲਾ ਹੈ। ਇਹ ਸੁਣ ਕੇ ਸਿਮਰ ਤੇ ਕੋਮਲ ਦੋਵੇਂ ਹੈਰਾਨ ਹੋ ਗਏ ਤੇ ਇੱਕ ਦੂਜੇ ਨੂੰ ਵੇਖਣ ਲੱਗੇ। ਦੋਹਾਂ ਨੇ ਸੋਚਿਆ ਸੀ ਕਿ ਬੇਬੇ ਘਰ ਛੱਡ ਕੇ ਚਲੀ ਜਾਵੇਗੀ, ਉਹ ਖੁਸ਼ੀ-ਖੁਸ਼ੀ ਰਹਿਣਗੇ, ਬੇਬੇ ਦੀਆਂ ਜ਼ਿੰਮੇਵਾਰੀਆਂ ਨਹੀਂ ਚੁੱਕਣੀਆਂ ਪੈਣਗੀਆਂ, ਉਸ ਦੀ ਦੇਖਭਾਲ ਨਹੀਂ ਕਰਨੀ ਪਵੇਗੀ। ਪਰ ਇੱਥੇ ਸਭ ਕੁਝ ਉਲਟ ਹੋ ਗਿਆ। ਬੇਬੇ ਦੀਆਂ ਗੱਲਾਂ ਸੁਣ ਕੇ ਸਿਮਰ ਨੇ ਗੁੱਸੇ ਨਾਲ ਕਿਹਾ, ਮਾਂ, ਤੁਹਾਡਾ ਦਿਮਾਗ ਤਾਂ ਠੀਕ ਹੈ? ਮੈਂ ਇਸ ਘਰ ਦਾ ਮਾਲਕ ਹਾਂ, ਫਿਰ ਤੁਸੀਂ ਇਸ ਘਰ ਨੂੰ ਬਿਰਧ ਆਸ਼ਰਮ ਕਿਵੇਂ ਬਣਾ ਸਕਦੇ ਹੋ? ਤੂੰ ਭੁੱਲ ਰਿਹਾ ਹੈ ਬੇਟਾ, ਹੁਣ ਤੱਕ ਇਹ ਘਰ ਮੇਰੇ ਨਾਮ ਹੀ ਸੀ। ਬੇਬੇ ਗੁੱਸੇ ਨਾਲ ਬੋਲੀ, ਤੁਸੀਂ ਦੋਹਾਂ ਨੇ ਮੈਨੂੰ ਬਹੁਤ ਤੰਗ ਕੀਤਾ, ਛੋਟੀਆਂ-ਛੋਟੀਆਂ ਗੱਲਾਂ ਤੇ ਮੇਰੀ ਬੇਇੱਜ਼ਤੀ ਕੀਤੀ, ਬਿਮਾਰੀ ਦੌਰਾਨ ਵੀ ਮੇਰੇ ਵੱਲ ਧਿਆਨ ਨਾ ਦਿੱਤਾ। ਤੇਰੇ ਬਾਪੂ ਵੀ ਮੈਨੂੰ ਛੱਡ ਕੇ ਚਲਿਆ ਗਿਆ। ਜੇ ਕੋਈ ਸਖਤ ਫੈਸਲਾ ਮੈਂ ਨਾ ਲਿਆ ਤਾਂ ਮੇਰਾ ਹਾਲ ਵੀ ਬੁਰਾ ਹੀ ਹੋਣਾ। ਇਸ ਲਈ ਮੈਂ ਸੋਚ ਲਿਆ ਹੈ ਕਿ ਪੁੱਤਰ ਦੇ ਪਿਆਰ ਦੇ ਜਾਲ ਵਿੱਚ ਫਸਣ ਨਾਲੋਂ ਆਪਣੇ ਬਾਰੇ ਸੋਚਣਾ ਬਿਹਤਰ ਹੈ। ਸਿਮਰ ਨੇ ਗੋਡਿਆਂ ਭਾਰ ਹੋ ਕੇ ਕਿਹਾ, ਮਾਂ, ਮੈਨੂੰ ਮਾਫ ਕਰ ਦਿਓ। ਅਸੀਂ ਦੋਵੇਂ ਤੁਹਾਡਾ ਖਿਆਲ ਰੱਖਾਂਗੇ, ਕਦੇ ਤੇਰੀ ਬੇਇੱਜ਼ਤੀ ਨਹੀਂ ਕਰਾਂਗੇ। ਤੁਸੀਂ ਅਜਿਹਾ ਨਾ ਕਰੋ। ਥੋੜ੍ਹਾ ਸੋਚ ਕੇ ਦੇਖੋ ਕਿ ਅਸੀਂ ਕਿੱਥੇ ਜਾਵਾਂਗੇ, ਸਾਡੇ ਨਾਲ ਕੀ ਹੋਵੇਗਾ। ਬੇਬੇ ਨੇ ਉੱਚੀ ਆਵਾਜ਼ ਵਿੱਚ ਕਿਹਾ ਤੇ ਕਿਹਾ, ਤੁਹਾਡੇ ਪਿਤਾ ਨੇ ਤੁਹਾਨੂੰ ਚੰਗੇ ਸੰਸਕਾਰ ਦਿੱਤੇ ਸੀ, ਫਿਰ ਵੀ ਤੁਸੀਂ ਆਪਣੇ ਦੋਹਾਂ ਬਾਰੇ ਸੋਚਿਆ ਤੇ ਸਾਡੇ ਬਾਰੇ ਨਹੀਂ, ਫਿਰ ਮੈਂ ਤੁਹਾਡੇ ਬਾਰੇ ਕਿਵੇਂ ਸੋਚ ਸਕਦੀ ਹਾਂ? ਤੁਸੀਂ ਆਪਣੇ ਬਾਰੇ ਸੋਚੋ, ਮੇਰੇ ਬਾਰੇ ਚਿੰਤਾ ਨਾ ਕਰੋ। ਜਲਦੀ ਤੋਂ ਜਲਦੀ ਘਰ ਖਾਲੀ ਕਰ ਦਿਓ, ਕਿਉਂਕਿ ਹੁਣ ਇਸ ਘਰ ਵਿੱਚ ਚੰਗੇ ਲੋਕ ਹੀ ਰਹਿਣ ਲਈ ਆ ਰਹੇ ਹਨ। ਇਹ ਕਹਿ ਕੇ ਬੇਬੇ ਆਪਣੇ ਕਮਰੇ ਵਿੱਚ ਚਲੀ ਗਈ। ਸਿਮਰ ਤੇ ਕੋਮਲ ਸ਼ਾਂਤ ਬੇਬੇ ਨੂੰ ਜਾਂਦੇ ਹੋਏ ਦੇਖਦੇ ਰਹਿ ਗਏ। ਬੇਬੇ ਨੇ ਬੁੱਢੇ ਤੇ ਬੇਸਹਾਰਾ ਲੋਕਾਂ ਨੂੰ ਪਨਾਹ ਦਿੱਤੀ। ਲੋਕ ਬੇਬੇ ਦੇ ਘਰ ਆਉਣਾ ਪਸੰਦ ਕਰਦੇ ਸਨ। ਬਲਵੀਰ ਦੀ ਮਦਦ ਨਾਲ ਬਿਰਧ ਆਸ਼ਰਮ ਚੰਗੀ ਤਰ੍ਹਾਂ ਚੱਲਣ ਲੱਗਾ ਤੇ ਬੇਬੇ ਹੁਣ ਬਹੁਤ ਖੁਸ਼ ਸੀ। ਉਸ ਦੇ ਮਨ ਤੇ ਕਿਸੇ ਤਰ੍ਹਾਂ ਦਾ ਕੋਈ ਬੋਝ ਨਹੀਂ ਸੀ। ਸੋ ਅੱਜ ਕੱਲ੍ਹ ਇਹ ਘਰ ਘਰ ਦੀ ਕਹਾਣੀ ਬਣ ਚੁੱਕੀ ਹੈ। ਬਜ਼ੁਰਗ ਮਾਪਿਆਂ ਦੇ ਨਾਲ ਬਹੁਤ ਮਾੜਾ ਸਲੂਕ ਵਰਤਿਆ ਜਾਂਦਾ ਹੈ, ਉਹਨਾਂ ਦੀ ਬਹੁਤ ਬੇਕਦਰੀ ਹੋ ਚੁੱਕੀ ਹੈ। ਮਾਪਿਆਂ ਦੀ ਘਰਾਂ ਵਿੱਚ ਬੇਕਦਰੀ ਦੇ ਕਾਰਨ ਹੀ ਬਿਰਧ ਆਸ਼ਰਮਾਂ ਨੇ ਜਨਮ ਲਿਆ, ਨਹੀਂ ਤਾਂ ਭਾਰਤ ਵਰਗੇ ਦੇਸ਼ ਵਿੱਚ ਜਿੱਥੇ ਮਾਂ ਪਿਓ ਨੂੰ ਰੱਬ ਦਾ ਰੂਪ ਸਮਝਿਆ ਜਾਂਦਾ ਸੀ, ਉੱਥੇ ਬਿਰਧ ਆਸ਼ਰਮ ਵਰਗੀਆਂ ਸੰਸਥਾਵਾਂ ਨੇ ਜਨਮ ਕਿਉਂ ਲੈਣਾ ਸੀ? ਸੋ ਮੈਂ ਆਉਣ ਵਾਲੀ ਪੜ੍ਹੀ ਲਿਖੀ ਜਨਰੇਸ਼ਨ ਨੂੰ ਇਹ ਕਹਿਣਾ ਚਾਹੁੰਦੀ ਹਾਂ, ਮਾਪਿਆਂ ਦੀ ਕਦਰ ਕਰੀਏ, ਛੋਟਿਆਂ ਨਾਲ ਪਿਆਰ ਕਰੀਏ, ਵੱਡਿਆਂ ਦਾ ਸਤਿਕਾਰ ਕਰੀਏ। ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ, ਇਸ ਬਾਰੇ ਤੁਹਾਡੀ ਕੀ ਰਾਏ ਹੈ? ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।